ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਪੇਜ Harpreet Aklia ਤੇ। ਤੁਸੀਂ ਜਾਣਦੇ ਹੋ ਹੜ੍ਹਾਂ ਦਾ ਮੌਸਮ ਹੈਗਾ, ਡਰੇਨ ਦਿਖਾ ਦਿੰਦਾ ਤੁਹਾਨੂੰ ਕਿੰਨਾ ਉਬਲਿਆ ਹੋਇਆ ਹੈਗਾ, ਯਾਨੀ ਕਿ ਪਾਣੀ ਬਹੁਤ ਹੀ ਜ਼ਿਆਦਾ ਆਇਆ ਹੋਇਆ। ਇੱਕ ਬੇਨਤੀ ਹੈ ਐਮਐਲਏ ਲਾਭ ਸਿੰਘ ਉਗੋ ਨੂੰ, ਉਹਨਾਂ ਦੇ ਪੀਏ ਨੂੰ, ਆਪਣੀ ਇਹ ਜਿਹੜੀ ਸੜਕ ਹੈਗੀ ਦਰਾਜ ਦਰਾਕਾ ਨੂੰ ਜਾ ਰਹੀ ਆ, ਡਰੇਨ ਉੱਪਰ ਦੀ ਜਾ ਰਹੀ ਆ, ਇੱਥੇ ਰੇਲਿੰਗ ਜ਼ਰੂਰ ਲਵਾ ਦਿਓ ਜੀ। ਇੱਕ ਥੋੜੀ ਜਿਹੀ ਬੇਨਤੀ ਆ ਹੱਥ ਬੰਨ੍ਹ ਕੇ ਲਾਭ ਸਿੰਘ ਉਗੋ ਜੀ ਐਮਐਲਏ ਸਾਹਿਬ, ਤੇ ਜੇ ਕੋਈ ਦੁਰਘਟਨਾ ਨਾ ਹੋਵੇ ਇਸ ਤੋਂ ਪਹਿਲਾਂ, ਯਾਨੀ ਕਿ ਇੱਥੇ ਰੇਲਿੰਗ, ਲੋਹੇ ਦੀ ਰੇਲਿੰਗ ਕੁਛ ਵੀ ਹੈ, ਯਾਨੀ ਕਿ ਉਹ ਜ਼ਰੂਰ ਲਵਾ ਦੇਣ। ਹੱਥ ਬੰਨ੍ਹ ਕੇ ਬੇਨਤੀ ਹੈ ਜੀ। ਲਾਭ ਸਿੰਘ ਉਗੋ ਦੇ ਪੀਏ ਜੀ, ਤੁਹਾਡਾ ਪਿੰਡ ਹੈ ਇਹ ਦਰਾਜ ਦਰਾਕਾ, ਥੋੜਾ ਜਿਹਾ ਇਸ ਵੱਲ ਵੀ ਥੋੜਾ ਜਿਹਾ ਧਿਆਨ ਦਿਓ। ਇੱਥੇ ਰੇਲਿੰਗ ਜ਼ਰੂਰ ਲੱਗਣੀ ਚਾਹੀਦੀ ਹੈਗੀ ਤਾਂ ਜੋ ਕੋਈ ਜਾਨੀ ਨੁਕਸਾਨ ਨਾ ਹੋਵੇ। ਤੁਹਾਡੇ ਪਿੰਡ ਵਿੱਚ ਪਹਿਲਾਂ ਇਹ ਦੁਰਘਟਨਾ ਘਟ ਚੁੱਕੀ ਹੈਗੀ। ਦੋ ਬੱਚੇ ਸੀ ਜਿਹੜੇ ਉਹ ਟੋਬੇ ਦੇ ਵਿੱਚ ਡਿੱਗ ਕੇ ਮਰ ਚੁੱਕੇ ਸੀ। ਉਸ ਤੋਂ ਬਾਅਦ ਤੁਸੀਂ ਯਾਨੀ ਕਿ ਰੇਲਿੰਗ ਆਲੇ ਦੁਆਲੇ ਲਵਾਤੀ। ਹੋਰ ਕੋਈ ਘਟਨਾ ਨਾ ਵਾਪਰੇ ਤਾਂ ਇੱਥੇ ਰੇਲਿੰਗ ਲਾਉਣੀ ਬਹੁਤ ਜ਼ਰੂਰੀ ਹੈ। ਤੁਹਾਨੂੰ ਇੱਕ ਵਾਰ ਫੇਰ ਦਿਖਾ ਦਿੰਦੇ ਹਾਂ, ਬਿਲਕੁਲ ਸਿੰਗਲ ਰਸਤਾ ਜੀ ਇਹ। ਰੇਲਿੰਗ ਇੱਥੇ ਜ਼ਰੂਰ ਲੱਗਣੀ ਚਾਹੀਦੀ ਹੈ। ਹੱਥ ਬੰਨ੍ਹ ਕੇ ਬੇਨਤੀ ਹੈ ਲਾਭ ਸਿੰਘ ਉਗੋ ਜੀ, ਥੋੜਾ ਜਿਹਾ ਕਰੋ ਧਿਆਨ। ਉਹਨਾਂ ਦੇ ਪੀਏ ਸਾਹਿਬ, ਤੁਹਾਡਾ ਪਿੰਡ ਹੈ ਜੀ ਇਹ, ਮਾੜਾ ਜਿਹਾ ਕਰੋ ਧਿਆਨ, ਇਹਦੇ ਰੇਲਿੰਗ ਜ਼ਰੂਰ ਲਵਾਓ ਜੀ ਤਾਂ ਜੋ ਦੁਰਘਟਨਾ ਨਾ ਘਟੇ। ਪਾਣੀ ਦਾ ਵਹਾਅ ਜਿਹੜਾ ਕਦੋਂ ਵੀ ਵੱਧ ਘਟ ਸਕਦਾ ਹੈਗਾ। ਆਹ ਤੁਸੀਂ ਡਰੇਨ ਦੇਖ ਹੀ ਰਹੇ ਹੋ, ਪਾਣੀ ਹੁਣ ਫਿਲਹਾਲ ਡਾਊਨ ਚੱਲ ਰਿਹਾ ਹੈ। ਜਦੋਂ ਪਾਣੀ ਓਵਰ ਸੀ ਇਹਦੇ ਉੱਪਰ ਦੀ ਜਾ ਰਿਹਾ ਸੀਗਾ। ਸਿੰਗਲ ਸੜਕ ਹੈ ਜੀ, ਆਵਾਜਾਈ ਵੀ ਬਹੁਤ ਰਹਿੰਦੀ ਹੈ ਇੱਥੇ। ਹੱਥ ਬੰਨ੍ਹ ਕੇ ਉਹ ਦਿਖਾ ਦਿਓ। ਪੂਰਾ ਪੂਰਾ ਰਸਤਾ ਹੈਗਾ ਜੀ ਇਹ, ਪੂਰਾ ਪੂਰਾ ਰਸਤਾ ਹੈਗਾ। ਰੇਲਿੰਗ ਜ਼ਰੂਰ ਲਵਾ ਦਿਓ ਜੀ। ਲਾਭ ਸਿੰਘ ਉਗੋ ਜੀ ਐਮਐਲਏ ਹਲਕਾ ਭਦੌੜ, ਉਹਨਾਂ ਦੇ ਪੀਏ, ਤੁਹਾਡਾ ਪਿੰਡ ਹੈ ਇਹ, ਮਾੜਾ ਜਿਹਾ ਕਰੋ ਕਿਰਪਾ ਤੇ ਰੇਲਿੰਗ ਦਾ ਜ਼ਰੂਰ ਇਹਦੇ ਉੱਤੇ ਧਿਆਨ ਦਿਓ। ਓਕੇ, ਧੰਨਵਾਦ ਜੀ।